ਸਾਲ 2025 ਦੀ ਸ਼ੁਰੂਆਤ ਪੰਜਾਬ 'ਚ ਇਸ ਵਾਰ ਧੁੰਦ ਦੇ ਨਾਲ ਹੋਈ ਹੈ ਤੇ ਪੂਰੇ ਪੰਜਾਬ ਦੇ ਵਿੱਚ ਇਸ ਵੇਲੇ ਧੁੰਦ ਦੀ ਚੱਦਰ ਲਿਪਟੀ ਹੋਈ ਹੈ। ਤਾਂ ਅਸੀਂ ਇਸ ਵੇਲੇ ਅੱਜ ਅੰਮ੍ਰਿਤਸਰ ਵਿਖੇ ਮੌਜੂਦ ਹਾਂ, ਤਾਂ ਦਿਖਾਉਂਦੇ ਹਾਂ ਕਿ ਅੰਮ੍ਰਿਤਸਰ ਦਾ ਸੂਰਤ ਹਾਲ ਕਿਸ ਤਰੀਕੇ ਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਮੇਨ ਹਾਈਵੇਜ਼ ਨੇ, ਜਿਹੜੇ ਮੇਨ ਰਸਤੇ ਨੇ, ਜਿਹੜੇ ਸ਼ਹਿਰੋਂ ਬਾਹਰ ਨਿਕਲਦੇ ਨੇ, ਉੱਥੇ ਧੁੰਦ ਦੇ ਕੀ ਹਾਲਾਤ ਨੇ। ਔਰ ਤੁਸੀਂ ਵੇਖੋ ਕਿ ਆਣਾ ਜਾਣਾ ਲੋਕਾਂ ਦਾ ਮੁਸ਼ਕਲ ਹੋ ਚੁੱਕਾ ਹੈ ਔਰ ਹਰ ਕੋਈ ਵਿਅਕਤੀ ਜਿਹੜਾ ਕਾਰ ਡਰਾਈਵ ਕਰ ਰਿਹਾ ਹੈ, ਉਹ ਆਪਣੀ ਲਾਈਟਸ ਔਨ ਕਰਕੇ ਆਪਣੀ ਕਾਰ ਡਰਾਈਵਿੰਗ ਕਰ ਰਿਹਾ ਹੈ। ਦੱਸਣਾ ਚਾਹਾਂਗੇ ਕਿ ਜਿੱਥੇ ਕਿ ਠੰਡ ਲਗਾਤਾਰ ਵੱਧਦੀ ਜਾ ਰਹੀ ਹੈ, ਤਾਂ ਦੂਸਰੇ ਪਾਸੇ ਜਿਹੜਾ ਹੈ ਧੁੰਦ ਵੀ ਆਪਣਾ ਪੂਰਾ ਜ਼ੌਹਰ ਦਿਖਾਉਂਦੀ ਨਜ਼ਰ ਆ ਰਹੀ ਹੈ। ਔਰ ਸਵੇਰ ਦਾ ਵਕਤ ਹੈ, ਤੁਸੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਤੇ ਇਸ ਵੇਲੇ ਕਿ ਜਿਹੜੇ ਆਉਣ ਜਾਣ ਦੇ ਰਸਤੇ ਨੇ, ਉਹ ਪੂਰੀ ਤਰ੍ਹਾਂ ਧੁੰਦ ਦੀ ਚਾਦਰ 'ਚ ਲਿਪਟੇ ਹੋਏ ਨੇ। ਦੂਸਰੇ ਪਾਸੇ ਦੀ ਤਸਵੀਰ ਹੋਰ ਦਿਖਾਉਂਦੇ ਹਾਂ, ਚਾਰੇ ਪਾਸੇ ਦੀ ਤਸਵੀਰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਜ ਸਵੇਰ ਤੋਂ ਹੀ ਧੁੰਦ ਪੂਰੀ ਸੀ ਔਰ ਲੋਕਾਂ ਨੂੰ ਖਾਸੀ ਮੁਸ਼ਕਲਾਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਅਕਸਰ ਇਹਨਾਂ ਦਿਨਾਂ ਦੇ ਵਿੱਚ ਜਦੋਂ ਵਿਜ਼ੀਬਿਲਟੀ ਘੱਟ ਹੁੰਦੀ ਹੈ ਤਾਂ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਜ਼ੀਰੋ ਵਿਜ਼ੀਬਿਲਟੀ, ਉਹ ਇਸ ਵੇਲੇ ਨਜ਼ਰ ਆ ਰਹੀ ਹੈ। ਤੁਸੀਂ ਦੇਖੋ ਕਿ ਜਿਹੜੇ ਫਲਾਈਓਵਰਸ ਨੇ ਜਾਂ ਜਿਹੜੇ ਆਉਣ ਜਾਣ ਦੇ ਰਸਤੇ ਨੇ, ਖਾਸ ਕਰਕੇ ਚੌਂਕ ਚੌਰਾਹੇ ਜਿਹੜੇ ਨੇ, ਉੱਥੇ ਜ਼ਿਆਦਾ ਮੁਸ਼ਕਲ ਹੁੰਦੀ ਹੈ। ਸਾਡੇ ਨਾਲ ਕੁਝ ਸਥਾਨਕ ਲੋਕ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਕੀ ਦਿੱਕਤ ਆ ਰਹੀ ਹੈ ਤੁਸੀਂ ਜਦੋਂ ਰੋਜ਼ਮੱਰਾ ਦੀ ਜ਼ਿੰਦਗੀ 'ਚ ਕੰਮ ਤੇ ਜਾ ਰਹੇ ਹੋ?
सब सही है सर, सब सही है सर। काम वाम, ठंड बहुत ज़्यादा पड़ रहा है। ठंड से लोग बहुत परेशान हैं, काफ़ी परेशान हैं ठंड से।
क्या दिक्कत आती है सुबह?
सुबह सुबह काफ़ी ठंड लगती है, दिखते उखते नहीं है किसी को कुछ। हाँ।
तो कैसे फिर बचाव करते हो अपना?
अपना बचाव खुद सेफ करते हैं सर। ठंड से जो कपड़े होते हैं, ठंड के लिए रखे पड़े रहते हैं, उसको पहने पड़े रहते हैं, तब बचाव रहेगी, सेफ रहेगी।
ਤਾਂ ਬਿਲਕੁਲ, ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜਾ ਹੈ ਸੜਕ ਹੈ ਤੇ ਦੂਸਰੇ ਪਾਸੇ ਜਿਹੜਾ ਲੋਕਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖੋ ਕਿ ਜਿਹੜੇ ਰਾਹਗੀਰ ਨੇ। ਭਾਈ ਸਾਹਿਬ, ਕੀ ਹੋਇਆ ਅੱਜ? ਕੀ ਹੋਇਆ ਭਾਈ ਸਾਹਿਬ ਇੱਥੇ?
ਭਾਈ, ਟਰੱਕ ਵਾਲਾ ਸਾਈਡ ਮਾਰ ਗਿਆ ਜੀ।
ਅੱਛਾ, ਤੇ ਧੁੰਦ ਕਰਕੇ ਨਜ਼ਰ ਨਹੀਂ ਆਇਆ?
ਧੁੰਦ ਕਰਕੇ ਨਜ਼ਰ ਨਹੀਂ, ਉਹਨੂੰ ਨਜ਼ਰ ਨਹੀਂ ਆਇਆ ਤੇ ਉਹ ਸਾਈਡ ਮਾਰ ਕੇ ਗਾਂਹ ਚਲ ਗਿਆ। ਹਾਂਜੀ ਹਾਂਜੀ, ਧੁੰਦ ਬਹੁਤ ਜ਼ਿਆਦੀ ਸੀ। ਤੇ ਇੱਕ ਆਹ ਬਣਾਇਆ ਗਲਤ ਆ, ਯੂ ਟਰਨ ਜਦੋਂ ਲਈਦਾ ਨਾ, ਪਤਾ ਨਹੀਂ ਲੱਗਦਾ ਵੀ ਅੱਗੇ ਕੰਧ ਹੈਗੀ ਕਿ ਨਹੀਂ ਹੈਗੀ।
ਅੱਛਾ, ਜਾਣਾ ਕਿੱਥੇ ਸੀ ਤੁਸੀਂ?
ਜਾਣਾ ਏਅਰਪੋਰਟ ਤੇ ਜਾਣਾ ਸੀ ਕੁੜੀ, ਹਾਂਜੀ, ਏਅਰਪੋਰਟ ਤੇ ਕੁੜੀ ਦੀ ਫਲਾਈਟ ਸੀ ਅੱਜ।
ਅੱਛਾ ਜੀ।
ਹਾਂਜੀ।
ਫਿਰ ਕਿਵੇਂ ਭੇਜਿਆ?
ਉਹਨੂੰ ਤੇ ਟੈਕਸੀ ਟੂਕਸੀ ਕਰਕੇ ਭੇਜਤਾ ਉਹਨੂੰ ਤੇ। ਅੱਛਾ। ਹਾਂਜੀ, ਉਹਦਾ ਟਾਈਮ ਹੀ ਕਾਫੀ ਹੋਣ ਡਿਆ ਸੀ, ਉਹਨੂੰ ਤੇ ਭੇਜਤਾ।
ਤੇ ਜੇ ਨਾ ਹੁੰਦੇ ਫਲਾਈਟ ਤੇ ਕਿੰਨਾ ਨੁਕਸਾਨ ਸੀ?
ਲੱਖ 1.5 ਲੱਖ ਦਾ ਤਾਂ ਨੁਕਸਾਨ ਹੋਇਆ ਹੋਣਾ। ਇਹ ਚਲੋ ਵੱਖਰਾ, ਬਾਕੀ ਲੱਖ 1.5 ਲੱਖ ਦਾ ਨੁਕਸਾਨ ਤਾਂ ਹੈਗਾ ਸੀ।
ਗੱਡੀ ਵੱਖਰੀ ਵੱਜੀ।
ਹਾਂਜੀ, ਹਾਂਜੀ, ਹਾਂਜੀ।
ਬਿਲਕੁਲ, ਤੁਸੀਂ ਵੇਖ ਸਕਦੇ ਹੋ ਕਿ ਜਿਸ ਤਰੀਕੇ ਨਾਲ ਕਿਹਾ ਜਾਂਦਾ ਹੈ ਕਿ ਡਰਾਈਵ ਸੇਫਲੀ ਜਿਹੜਾ ਹੈ, ਉਹ ਵੀ ਇੱਕ ਸੁਨੇਹਾ ਦਿੱਤਾ ਜਾਂਦਾ ਹੈ, ਤਾਂ ਉਸ ਦੇ ਵਿੱਚ ਜਿਹੜੇ ਲੋਕ ਨੇ ਗੱਲਬਾਤ ਕਰਦੇ ਆ। ਸਰ, ਕਿੰਨੀ ਮੁਸ਼ਕਲ ਆ ਰਹੀ ਹੈ ਠੰਡ ਦੇ ਨਾਲ ਜਿਹੜਾ ਹੈ ਆਉਣ ਜਾਣ ਵਾਲੇ ਲੋਕਾਂ ਨੂੰ, ਔਰ ਖਾਸ ਕਰਕੇ ਤੁਸੀਂ ਸਵੇਰ ਵੇਲੇ ਜਿਨ੍ਹਾਂ ਨੇ ਕੰਮ ਕਾਰ ਤੇ ਜਾਣਾ ਹੁੰਦਾ ਹੈ?
ਠੰਡ ਨਾਲ ਜੀ ਵੇਖੋ, ਠੰਡ ਤੇ ਚਲੋ ਹੈ ਹੀ ਆ, ਆਹ ਜਿਹੜੀ ਧੁੰਦ ਪੈ ਰਹੀ ਨਾ, ਇਹਦੇ ਨਾਲ ਬਹੁਤ ਮੁਸ਼ਕਲ ਆ ਰਹੀ ਆ, ਐਕਸੀਡੈਂਟ ਹੋ ਰਹੇ ਆ। ਮੇਰੇ ਲੋਕਾਂ ਨੂੰ ਇਹ ਅਪੀਲ ਆ ਕਿ ਜਿੰਨੀ ਸੇਫਟੀ ਹੋ ਸਕਦੀ ਆ, ਹੌਲੀ ਚਲਾਓ, ਜ਼ਿਆਦਾ ਰਫ਼ਤਾਰ ਨਾ ਕਰੋ। ਜਿੰਨੀ ਸੇਫਟੀ ਨਾਲ ਚੱਲੋਗੇ, ਉਨੇ ਮਤਲਬ ਤੁਸੀਂ ਸੇਫ ਰਹੋਗੇ।
ਵਿਜ਼ਿਬਿਲਟੀ ਕੀ ਹੈਗੀ ਇਸ ਵੇਲੇ?
ਵਿਜ਼ੀਬਿਲਟੀ ਤੇ 10-12 ਮੀਟਰ ਹੀ ਆ, 10-12 ਮੀਟਰ ਤੱਕ ਹੀ ਵਿਜ਼ੀਬਿਲਟੀ ਹੈਗੀ ਆ ਤੇ ਗੱਡੀਆਂ ਦੇ ਵਿੱਚ ਵੈਸੇ ਉਹ ਧੁੰਦ ਜੰਮ ਜਾਂਦੀ ਆ ਤੇ ਹੋਰ ਘਟ ਜਾਂਦੀ ਆ।
ਤਾਂ ਬਿਲਕੁਲ ਇਹ ਇੱਕ ਅਲੱਗ ਚੀਜ਼ ਹੈ ਕਿ ਜਿਹੜੀ ਗੱਡੀਆਂ ਦੇ ਵਿੱਚ ਜਦੋਂ ਫੌਗਿੰਗ ਸਿਸਟਮ ਜਿਹੜਾ ਹੋ ਜਾਂਦਾ ਹੈ ਤਾਂ ਉਹਦੇ ਕਰਕੇ ਦਿੱਕਤ ਹੋਰ ਆਉਂਦੀ ਹੈ। ਤਾਂ ਉਸ ਦੇ ਵਿੱਚ ਇੱਕ ਤਸਵੀਰ ਹੈ, ਇੱਕ ਹੋਰ ਰਾਹਗੀਰ ਨਾਲ ਗੱਲਬਾਤ ਕਰਦੇ। ਭਾਜੀ, ਫਿਰ ਕੀ ਦਿੱਕਤ ਆਉਂਦੀ ਸਵੇਰੇ, ਜਿਸ ਤਰ੍ਹਾਂ ਕੀ ਇਸ ਵੇਲੇ ਵਿਜ਼ਿਬਿਲਟੀ ਜਿਹੜੀ ਇੱਕ ਨਾ ਦੇ ਬਰਾਬਰ ਹੀ ਹੈ, ਕਿਉਂਕਿ ਬਕਾਇਦਾ ਤੌਰ ਦੇ ਉੱਤੇ ਜਿਹੜੀ ਧੁੰਦ ਤੁਹਾਡੇ ਸਰੀਰ ਤੇ ਵੀ ਜੰਮਦੀ ਨਜ਼ਰ ਆ ਰਹੀ ਹੈ?
ਹਾਂਜੀ, ਸਰ, ਇਹ ਹੈ ਕਿ ਪ੍ਰਸ਼ਾਸਨ ਨੂੰ ਧਿਆਨ ਰੱਖਣਾ ਚਾਹੀਦਾ, ਜਿੱਥੇ ਇਹੋ ਜਿਹੀਆਂ ਚੀਜ਼ਾਂ ਵਾ ਉੱਤੇ ਕੋਈ ਬੋਰਡ ਵਗੈਰਾ ਸਾਈਨ ਲਾਉਣਾ ਚਾਹੀਦਾ ਹੈਗਾ ਵਾ ਤੇ ਜਿਹੜਾ ਕਿ ਆਉਣ ਜਾਣ ਵਾਲੇ ਵਿਅਕਤੀ ਜਿਹੜੇ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆ ਸਕੇ।
ਤਾਂ ਬਿਲਕੁਲ ਤੁਸੀਂ ਵੇਖੋਗੇ ਦੂਜੇ ਪਾਸੇ ਛੋਟੀ ਛੋਟੀ ਜਿਹੜੀ ਸੜਕਾਂ ਹੁੰਦੀਆਂ ਨੇ, ਇਹ ਤੁਸੀਂ ਦੇਖੋ ਜਿਹੜੀ ਨੈਰੋ ਰੋਡਸ ਨੇ, ਇਹਦੇ ਵਿੱਚ ਲੋਕਾਂ ਨੂੰ ਆਉਣ ਜਾਣ 'ਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਅਚਾਨਕ ਧੁੰਦ ਕਰਕੇ ਵਿਜ਼ਿਬਿਲਟੀ ਨਹੀਂ ਹੁੰਦੀ ਤਾਂ ਕਈ ਵਾਰ ਪ੍ਰੋਬਲਮਸ ਹੁੰਦੀਆਂ ਨੇ। ਤੁਹਾਨੂੰ ਇੱਕ ਦੂਸਰੇ ਪਾਸੇ ਦੀ ਰੋਡ ਦੀ ਤਸਵੀਰ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇੱਥੇ ਜਿਹੜੇ ਕੁਝ ਕਾਰ ਚਾਲਕ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ, ਸਰਦੀ ਕਾਰਨ ਕੀ ਮੁਸ਼ਕਲ ਆ ਰਹੀ ਹੈ?
सर, सर्दी तो बहुत बढ़िया है जी और मैं चाहता हूँ ये 12 महीने ऐसे रहे।
12 ਮਹੀਨੇ ਐਸੇ ਰਹੇ।
ऐसे।
ਕਾਰਨ ਵੈਸੇ ਹੀ?
I like it.
You like it. ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਜਿਹੜੇ ਸੈਲਾਨੀ ਆ ਰਹੇ ਨੇ ਉਹ ਇਸ ਚੀਜ਼ ਦਾ ਆਨੰਦ ਵੀ ਮਾਣ ਰਹੇ ਨੇ। ਉਹ ਕਹਿੰਦੇ ਕਿ ਅਸੀਂ ਚਾਹੁੰਦੇ ਹਾਂ ਕਿ ਸਾਰਾ ਸਾਲ ਇਸ ਤਰੀਕੇ ਦੀ ਸਰਦੀ ਰਵੇ। ਔਰ ਦੂਸਰੇ ਪਾਸੇ ਇੱਕ ਹੋਰ ਤਸਵੀਰ ਤੁਹਾਨੂੰ ਦਿਖਾਉਂਦੇ ਹਾਂ, ਰੇਲ ਲਾਈਨਸ ਦੀ ਇਸ ਵੇਲੇ ਸਥਿਤੀ ਕੁਛ ਇਸ ਤਰ੍ਹਾਂ ਹੈ ਕਿ ਤੁਸੀਂ ਵੇਖੋ ਕਿ ਦਿਨ ਵੇਲੇ ਟ੍ਰੈਫਿਕ ਦੇ ਹਰ ਕੋਈ ਵਿਅਕਤੀ, ਚਾਹੇ ਸਕੂਟਰ ਚਾਲਕ ਹੈ ਜਾਂ ਕਾਰ ਚਾਲਕ ਹੈ, ਉਹ ਇਸ ਵੇਲੇ ਆਪਣੀਆਂ ਲਾਈਟਸ ਔਨ ਕਰਕੇ ਹੀ ਚੱਲਦਾ ਨਜ਼ਰ ਆ ਰਿਹਾ। ਔਰ ਖਾਸ ਕਰਕੇ ਜਿਹੜੇ ਮੋੜ ਹੁੰਦੇ ਨੇ ਉਹਨਾਂ ਦੇ ਉੱਤੇ ਜਦੋਂ ਕੋਈ ਬੰਦਾ ਖੜਾ ਹੁੰਦਾ ਹੈ ਤਾਂ ਉੱਥੇ ਉਸ ਨੂੰ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਤਾਂ ਤੁਸੀਂ ਦੇਖੋ ਕਿ ਚੌਰਾਹੇ ਤੇ ਅਸੀਂ ਮੌਜੂਦ ਹਾਂ ਔਰ ਚੌਰਾਹੇ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਕਿ ਇਸ ਵੇਲੇ ਧੁੰਦ ਦਾ ਆਲਮ ਕਿਸ ਤਰੀਕੇ ਦਾ ਹੈ। ਔਰ ਖਾਸ ਤੌਰ ਤੇ ਉਹ ਲੋਕ ਜਿਹੜੇ ਕਿ ਰੋਜ਼ਮਰਾ ਦੀ ਜ਼ਿੰਦਗੀ ਸਵੇਰੇ ਜਿਨ੍ਹਾਂ ਨੇ ਜਾਣਾ ਹੁੰਦਾ, ਖਾਸ ਕਰਕੇ ਜਿਹੜੇ ਦੁੱਧ ਦਾ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਖਾਸੀ ਦਿੱਕਤ ਹੈ। ਔਰ ਰਾਹਗੀਰ ਜਿਹੜੇ ਨੇ ਉਹਨਾਂ ਨੂੰ ਤੁਸੀਂ ਦੇਖੋ ਕਿ ਬਿਲਕੁਲ ਅਸੀਂ ਰੋਡ ਤੇ ਖੜੇ ਹਾਂ, ਫਲਾਈਓਵਰ ਦੇ ਉੱਤੇ ਖੜੇ ਹਾਂ, ਤਾਂ ਵਿਜ਼ਿਬਿਲਟੀ ਤੁਸੀਂ ਦੇਖੋ ਕਿ ਬਿਲਕੁਲ ਨਾ ਦੇ ਬਰਾਬਰ ਹੈ। ਔਰ ਜਿਹੜੇ ਲੋਕ ਸਾਈਕਲ ਚਾਲਕ ਨੇ, ਕਿਉਂਕਿ ਉਹਨਾਂ ਦੇ ਅੱਗੇ ਲਾਈਟ ਨਹੀਂ ਹੁੰਦੀ, ਕਿਉਂਕਿ ਉਹ ਕਿਸੇ ਵੇਲੇ ਹਾਦਸੇ ਦਾ ਵੀ ਸ਼ਿਕਾਰ, ਲੇਕਿਨ ਕੰਮਕਾਰ ਕਰਨਾ ਹੈ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਬਾਈ, ਕੀ ਦਿੱਕਤ ਆ ਰਹੀ ਹੈ?
ਦਿੱਕਤ ਧੁੰਦ ਦੀ ਬਸ, ਹੋਰ ਤੇ ਕੋਈ ਨਹੀਂ।
ਸਾਈਕਲ ਤੇ ਕੰਮ ਕਰਨਾ ਕਿੱਡਾ ਔਖਾ ਇਹਨਾਂ ਦਿਨਾਂ 'ਚ?
ਕਾਫੀ ਔਖਾ।
ਕਾਫੀ ਔਖਾ, ਸਵੇਰੇ 8 ਵਜੇ ਜਾਈਦਾ, 9 ਵਜੇ ਪਹੁੰਚੀਦਾ। ਕਾਫੀ ਔਖਾ।
ਪਹਿਲੇ ਕਿੰਨਾ ਸਮਾਂ ਲੱਗਦਾ ਸੀ ਤੇ ਹੁਣ ਕੀ ਹੈ?
ਪਹਿਲਾਂ ਵੀ 50 ਮਿੰਟ ਲੱਗ ਜਾਂਦੇ, ਹੁਣ ਵੀ 50 ਕੁ ਮਿੰਟ ਲੱਗ ਹੀ ਜਾਂਦੇ।
ਪਰ ਸਾਈਕਲ ਤੇ ਔਖਾ ਜਰਾ।
ਸਾਈਕਲ ਤੇ ਔਖਾ ਜੀ।
ਤਾਂ ਬਿਲਕੁਲ ਤਸਵੀਰ ਦਿਖਾ ਰਹੇ ਹਾਂ ਕਿ ਰਾਹਗੀਰਾਂ ਦੀ ਮੁਸ਼ਕਲਾਂ ਔਰ ਦੂਸਰੇ ਪਾਸੇ ਧੁੰਦ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਹੈ ਔਰ ਉਸ ਦੇ ਵਿੱਚ ਜਿਹੜੇ ਕਾਰ ਚਾਲਕ ਨੇ, ਉਹਨਾਂ ਨੂੰ ਕਿਸ ਤਰੀਕੇ ਦੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਜਿਹੜੇ ਛੋਟੇ ਛੋਟੇ ਰਸਤੇ ਨੇ, ਹੁਣ ਟ੍ਰੇਨਾਂ ਦੀ ਰਫ਼ਤਾਰ ਵੀ ਤੁਹਾਨੂੰ ਦਿਖਾਉਂਦੇ ਹਾਂ। ਤੁਸੀਂ ਦੇਖੋ ਕਿ ਇਸ ਵੇਲੇ ਜਿਹੜੀ ਟ੍ਰੇਨ, ਜੋ ਕਿ ਅਕਸਰ ਆਪਣੀ ਸਪੀਡ ਦੇ ਕਾਰਨ ਜਾਣੀ ਜਾਂਦੀ ਹੈ, ਉਹ ਇਸ ਵੇਲੇ ਟ੍ਰੇਨ ਵੀ ਤੁਸੀਂ ਦੇਖੋ ਆਪਣੀ ਟੀਵੀ ਸਕਰੀਨ ਤੇ ਕਿ ਬਿਲਕੁਲ ਮੱਧਮ ਰਫ਼ਤਾਰ 'ਚ ਹੈ ਔਰ ਇਹ ਰਫ਼ਤਾਰ ਜਿਹੜੀ ਹੈ ਸਿਰਫ ਰੁਕੀ ਹੈ ਤਾਂ ਉਹ ਧੁੰਦ ਕਰਕੇ ਰੁਕੀ ਹੈ, ਕਿਉਂਕਿ ਧੁੰਦ ਕਰਕੇ ਜਿਹੜਾ ਹੈ ਟ੍ਰੇਨਾਂ ਦੀ ਵਿਜ਼ੀਬਿਲਟੀ ਵੀ ਜਿਹੜੀ ਘਟੀ ਹੈ ਔਰ ਉਸ ਵਿਜ਼ੀਬਿਲਟੀ ਘਟਣ ਦੇ ਨਾਲ ਲੋਕਾਂ ਨੂੰ ਖਾਸੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਤਾਂ ਧੁੰਦ ਦਾ ਸੂਰਤ ਹਾਲ ਤੁਹਾਨੂੰ ਦੱਸਿਆ ਹੈ ਕਿ ਅੱਜ ਕਿਸ ਤਰੀਕੇ ਦੇ ਨਾਲ ਸਵੇਰ ਵੇਲੇ ਧੁੰਦ ਸੀ ਔਰ ਧੁੰਦ ਲਗਾਤਾਰ ਤੁਸੀਂ ਦੇਖੋ ਕਿ ਚਾਹੇ ਸਮਾਂ ਦਿਨ ਚੜ੍ਹਦਾ ਜਾ ਰਿਹਾ ਹੈ, ਦਿਨ ਚੜ੍ਹਨ ਦੇ ਨਾਲ ਨਾਲ ਧੁੰਦ ਜਿਹੜੀ ਹੈ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ। ਤਾਂ ਇਹ ਤਸਵੀਰਾਂ ਨੇ ਅੰਮ੍ਰਿਤਸਰ ਤੋਂ ਔਰ ਪੰਜਾਬ ਦੇ ਹਰ ਸ਼ਹਿਰ ਦੇ ਵਿੱਚ, ਚਾਹੇ ਜਲੰਧਰ ਹੋਵੇ, ਲੁਧਿਆਣਾ ਹੋਵੇ, ਪਟਿਆਲਾ, ਬਠਿੰਡਾ, ਮੋਹਾਲੀ, ਫਰੀਦਕੋਟ, ਮਾਲਵੇ 'ਚ ਵੀ ਹੋਵੇ, ਤੇ ਇਸ ਵਾਰ ਕਾਫੀ ਜ਼ਿਆਦਾ ਧੁੰਦ ਜਿਹੜੀ ਹੈ ਉਹ ਸਵੇਰ ਵੇਲੇ ਵੇਖਣ ਨੂੰ ਮਿਲ ਰਹੀ ਹੈ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਸਾਡੇ ਵੱਲੋਂ ਇੱਕ ਸੁਨੇਹਾ ਹੈ ਕਿ ਲੋਕ ਆਰਾਮ ਦੇ ਨਾਲ ਆਪਣਾ ਚਲਾਉਣ। ਹੁਣ ਤੁਹਾਨੂੰ ਇੱਕ ਬੋਰਡ ਦਿਖਾਉਂਦੇ ਹਾਂ ਕਿਉਂਕਿ ਇਹ ਬੋਰਡ ਬਹੁਤ ਇੰਪੋਰਟੈਂਟ ਹੈ। ਤੁਸੀਂ ਦੇਖੋ, ਇੱਥੇ ਲਿਖਿਆ ਡੀਸੀ ਦਫ਼ਤਰ, ਰੇਲਵੇ ਸਟੇਸ਼ਨ, ਏਅਰਪੋਰਟ ਅਤੇ ਜਲੰਧਰ। ਔਰ ਐਰੋ ਜਿਹੜਾ ਹੈ, ਜਿਹੜਾ ਜਲੰਧਰ ਵੱਲ ਦਾ ਐਰੋ ਹੈ, ਉਸ ਤੋਂ ਉਹਦੇ ਬਿਲਕੁਲ ਥੱਲੇ ਤੁਸੀਂ ਦੇਖੋ ਜਿਹੜਾ ਜਲੰਧਰ ਦਾ ਰਸਤਾ ਹੈ, ਕਿਉਂਕਿ ਮੇਨ ਰਸਤਾ ਇਹੋ ਹੀ ਹੈ ਔਰ ਇਸ ਮੇਨ ਰਸਤੇ ਤੇ ਧੁੰਦ ਦੇ ਹਾਲਾਤ ਕੀ ਨੇ, ਉਹ ਤੁਸੀਂ ਆਪਣੇ ਆਪ ਆਪਣੀ ਟੀਵੀ ਸਕਰੀਨ ਤੇ ਲਗਾਤਾਰ ਵੇਖ ਸਕਦੇ ਹੋ ਕਿ ਉੱਥੇ ਇਸ ਵੇਲੇ ਧੁੰਦ ਬਹੁਤ ਜ਼ਿਆਦਾ ਹੈ ਔਰ ਲੋਕਾਂ ਨੂੰ ਦਿੱਕਤ ਸਾਹਮਣਾ ਕਰਨਾ ਪੈ ਰਿਹਾ। ਠੰਡ ਵੀ ਬਹੁਤ ਜ਼ਿਆਦਾ ਹੈ, ਠੰਡ ਕਾਰਨ ਜਿਹੜਾ ਹੈ ਲੋਕ ਮੁਸ਼ਕਲ 'ਚ ਨੇ। ਕੁਛ ਰਾਹਗੀਰ ਜਿਹੜੇ ਕਾਰ ਚਾਲਕ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਕੀ ਦਿੱਕਤ ਆ ਰਹੀ ਹੈ ਜੀ? ਕੋਹਰਾ ਬਹੁਤ ਜ਼ਿਆਦਾ, ਖਾਸ ਕਰਕੇ ਕਾਰ ਚਾਲਕ ਨੂੰ ਕੀ ਦਿੱਕਤ ਆਉਂਦੀ ਹੈ?
ਸਰ, ਡਰਾਈਵਰ ਕਰਨ ਤੇ ਬਹੁਤ ਦਿੱਕਤ ਆ ਰਹੀ ਹੈ ਜੀ। ਇਸ ਸਾਡੀਆਂ ਜੋ ਜ਼ਿਆਦਾ ਏਅਰਪੋਰਟ ਦਾ ਕੰਮ ਹੈ ਤੇ ਫਲਾਈਟਾਂ ਬਹੁਤ ਜ਼ਿਆਦਾ ਕੈਂਸਲ ਹੋ ਰਹੀਆਂ ਨੇ। 10 ਤੋਂ 12 ਫਲਾਈਟਾਂ ਰੋਜ਼ ਕੈਂਸਲ ਹੋ ਰਹੀਆਂ ਨੇ।
ਅੱਛਾ ਜੀ।
ਹਾਂਜੀ।
ਤੇ ਫਿਰ ਤੁਸੀਂ ਟੈਕਸੀ ਚਲਾਉਂਦੇ ਜੀ?
ਜੀ ਸਰ।
ਤੇ ਕੀ ਦਿੱਕਤ ਆਉਂਦੀ ਹੈ?
ਦਿੱਕਤ ਸਰ ਬਹੁਤ ਜ਼ਿਆਦਾ ਆਉਂਦੀ ਹੈ। ਕਈ ਵਾਰ ਧੁੰਦ ਕਰਕੇ ਪੈਸੇਂਜਰ ਲੇਟ ਹੋ ਜਾਂਦਾ ਤੇ ਉਹ ਫਿਰ ਫਲਾਈਟ ਛੁੱਟਣ ਦਾ ਕਾਰਨ ਹੁੰਦਾ ਜੀ।
ਸਵਾਰੀ ਵੀ ਲੈ ਕੇ ਜਾਣੀ ਔਖੀ ਹੈ।
ਜੀ ਸਰ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਜਿਹੜੇ ਕਾਰ ਚਾਲਕ ਨੇ ਖਾਸ ਕਰ ਕਹਿ ਰਹੇ ਨੇ ਕਿ ਉਹਨਾਂ ਨੂੰ ਵੀ ਖਾਸੀ ਦਿੱਕਤ ਹੈ, ਕਿਉਂਕਿ ਜਦੋਂ ਖਾਸ ਕਰਕੇ ਟੈਕਸੀ ਲੈ ਕੇ ਜਾਣੀ ਹੁੰਦੀ ਹੈ, ਕਿਉਂਕਿ ਲੋਕਾਂ ਨੂੰ ਜਲਦੀ ਹੁੰਦੀ ਹੈ। ਤਾਂ ਫਿਰ ਇੱਕ ਵਾਰ ਬੋਰਡ ਦੇ ਨਾਲ ਅਸੀਂ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਲੰਧਰ ਦਾ ਜਾਣ ਦਾ ਜਿਹੜਾ ਰਸਤਾ ਹੈ, ਤਾਂ ਉਸ ਤੋਂ ਬਾਅਦ ਜਿਹੜਾ ਧੁੰਦ ਹੈ ਉਹ ਕਿਸ ਕਦਰ ਹੈ। ਤਾਂ ਦੋਵੇਂ ਚੀਜ਼ਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਜਿਹੜਾ ਬੋਰਡ ਦੀ ਵਿਜ਼ੀਬਿਲਟੀ ਹੈ ਉਹ ਵੀ ਘਟੀ ਹੈ, ਕਿਉਂਕਿ ਨੇੜੇ ਆਏ ਆ ਤੇ ਇਸ ਕਰਕੇ ਤੁਹਾਨੂੰ ਬੋਰਡ ਦਿਖਾ ਰਹੇ ਹਾਂ, ਲੇਕਿਨ ਦੂਰੋਂ ਇਹ ਬੋਰਡ ਨਜ਼ਰ ਨਹੀਂ ਆਂਦਾ। ਤਾਂ ਹੋਰ ਲਗਾਤਾਰ ਸਮਾਂ ਜਿਸ ਤਰ੍ਹਾਂ ਵੱਧਦਾ ਜਾ ਰਿਹਾ ਹੈ, ਦਿਨ ਵੱਧਦਾ ਜਾ ਰਿਹਾ ਹੈ, ਧੁੰਦ ਘਟਣ ਦੀ ਬਜਾਏ ਵੱਧਦੀ ਹੋਈ ਨਜ਼ਰ ਆ ਰਹੀ ਹੈ। ਤਾਂ ਇਹ ਸੂਰਤ ਹਾਲ ਅੰਮ੍ਰਿਤਸਰ ਦਾ ਹੈ। ਤਾਂ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਲੋਕ ਅਗਰ ਆਪਣੇ ਦੋ ਪਹੀਆ ਵਾਹਨ ਜਾਂ ਚਾਰ ਪਹੀਆ ਵਾਹਨ ਚਲਾ ਰਹੇ ਨੇ ਤਾਂ ਉਹ ਥੋੜੀ ਜਿਹੀ ਇਹਤਿਆਤ ਵਰਤਣ। ਤਾਂ ਇਹ ਇਹਤਿਆਤ ਜ਼ਰੂਰੀ ਹੈ। ਇਹਤਿਆਤ ਇਸ ਕਰਕੇ ਜ਼ਰੂਰੀ ਹੈ ਕਿ ਜ਼ਿੰਦਗੀ ਦਾ ਸਵਾਲ ਹੈ, ਜ਼ਿੰਦਗੀ ਜੀਣੀ ਹੈ, ਪਰ ਅਗਰ ਥੋੜੀ ਜੀ ਅਸੀਂ ਆਰਾਮ ਦੇ ਨਾਲ, ਵਧੀਆ ਤਰੀਕੇ ਦੇ ਨਾਲ, ਲਾਪਰਵਾਹੀ ਨਾ ਕਰੀਏ, ਤੇਜ਼ ਰਫ਼ਤਾਰੀ ਨਾ ਕਰੀਏ, ਤਾਂ ਅਸੀਂ ਇਸ ਹਾਦਸਿਆਂ ਤੋਂ ਬਚ ਸਕਦੇ ਹਾਂ। ਤਾਂ ਲਗਾਤਾਰ ਪੰਜਾਬ ਦੇ ਵਿੱਚ ਠੰਡ ਦਾ ਜਿਹੜਾ ਹੈ ਉਹ ਖੌਫ ਜਾਰੀ ਹੈ, ਠੰਡ ਦਾ ਕਹਿਰ ਹੈ ਔਰ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਹੌਲੀ ਚਲਾਓ। ਔਰ ਆਉਣ ਵਾਲੇ 3-4 ਦਿਨਾਂ ਤੱਕ ਅੰਮ੍ਰਿਤਸਰ ਦੇ ਵਿੱਚ ਔਰ ਪੰਜਾਬ ਦੇ ਬਾਕੀ ਸ਼ਹਿਰਾਂ ਦੇ ਵਿੱਚ ਕਾਫੀ ਧੁੰਦ ਰਹਿਣ ਦਾ ਖਦਸ਼ਾ ਜ਼ਾਹਰ ਕੀਤਾ ਜਾ ਰਿਹਾ ਹੈ। ਮੌਸਮ ਵਿਭਾਗ ਵੱਲੋਂ ਕਿਹਾ ਗਿਆ ਹੈ ਕਿ ਇਹ ਇੱਕ ਯੈਲੋ ਅਲਰਟ ਹੈ ਧੁੰਦ ਦਾ ਔਰ ਲੋਕ ਆਪਣਾ ਬਚਾਅ ਕਰਨ। ਫਿਲਹਾਲ ਠੰਡ ਅਤੇ ਧੁੰਦ ਦੇ ਨਾਲ ਪੂਰਾ ਪੰਜਾਬ ਲਿਪਟਿਆ ਹੋਇਆ ਨਜ਼ਰ ਆ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.